ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਪਵਿੱਤਰ ਧਰਤੀ ਬਾਉਲੀ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ, ਸਤਿਗੁਰਾਂ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਦੇ ਰੂਪ ਵਿੱਚ ਸਾਢੇ ਚਾਰ ਸੌ ਸਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬੇ, ਹੋਰ ਪੰਥ ਦਲ ਸਾਰਿਆਂ ਦੇ ਨਾਲ ਰਲ ਕੇ ਜਿਹੜੀ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾਈ ਜਾ ਰਹੀ ਹੈ। ਅੱਜ ਦਾ ਦਿਨ ਬਹੁਤ ਮਹੱਤਵ ਆ, ਕਿਉਂਕਿ ਇਹ ਦੋ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਤਿਨਾਂ ਨੂੰ ਗੁਰਤਾ ਗੱਦੀ ਵੀ ਇਸੇ ਸਥਾਨ ਤੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ। ਉਹ ਅਸੀਂ ਦੋ ਰੋਜ਼ਾ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਦਿਵਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਉਹ ਭਾਵੇਂ ਅੰਮ੍ਰਿਤਸਰ ਵੀ ਤੇ ਅੱਜ ਤੇ ਕੱਲ੍ਹ ਨੂੰ ਚੌਦਾਂ ਤਰੀਕ ਦੋ ਦਿਨ ਲਗਾਤਾਰ ਉਹ ਸ਼ਤਾਬਦੀ ਉੱਥੇ ਮਨਾਈ ਜਾ ਰਹੀ ਆ, ਪਰ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਇਸ ਸਥਾਨ ਤੇ ਵੀ ਮਨਾਇਆ ਜਾਂਦਾ ਤੇ ਇਸ ਸਥਾਨ ਤੇ ਵੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾਊਗਾ। ਸੋ ਇਹ ਜਿਹੜੇ ਸਮਾਗਮ ਆ, ਇਸ ਉਮਰ ਦੇ ਵਿੱਚ ਚਾਹੇ ਵੱਡਾ, ਇਹ ਵੀ ਗੁਰੂ ਸਾਹਿਬ ਜੀ ਨੇ ਸਾਡੇ ਤੇ ਮਹਾਨ ਕਿਰਪਾ ਕੀਤੀ ਤੇ ਇੱਕ ਮਹਾਨ ਕਿਰਪਾ ਹੋਰ ਬਹੁਤ ਵੱਡੀ ਕੀਤੀ। ਮਨੁੱਖਤਾ ਦਾ ਕੇਂਦਰ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਸ ਪਵਿੱਤਰ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਦੀ ਰਚਨਾ ਲਈ ਭੇਜਿਆ ਔਰ ਉਸ ਸਥਾਨ ਤੇ ਸਤਿਗੁਰੂ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਰਾਮਦਾਸ ਪਾਤਸ਼ਾਹ ਤੇ ਇਸ ਧਰਤੀ ਤੇ ਬੈਠ ਕੇ ਗੁਰਤਾ ਗੱਦੀ ਬਖਸ਼ਿਸ਼ ਕਰਕੇ ਅੱਜ ਉਹ ਸਥਾਨ ਦੇਸ਼ ਵਿਦੇਸ਼ 'ਚ ਨਹੀਂਗਾ, ਸਾਰੀ ਮੈਂ ਕਹਿ ਸਕਦਾ ਦੁਨੀਆ ਦਾ ਜਿਹੜਾ ਸਭ ਤੋਂ ਵਿਲੱਖਣ ਔਰ ਸਭ ਤੋਂ ਪੂਜਣਯੋਗ ਸਥਾਨ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ। ਔਰ ਅੱਜ ਵੀ ਲੋਕ ਚਾਰ ਚਾਰ ਘੰਟੇ ਲਗਾਤਾਰ ਇਕੱਠੇ ਹੋ ਕੇ ਦਸ ਵੀਹ ਸਕਿੰਟ, ਕਿਉਂਕਿ ਨਮਸਕਾਰ ਕਰਨੀ ਹੁੰਦੀ ਆ, ਇੰਨਾ ਕੁ ਸਮਾਂ ਮਿਲਦਾ। ਸੋ ਮੇਰਾ ਕਹਿਣ ਤੋਂ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਅਨੇਕਾਂ ਬਖਸ਼ਿਸ਼ਾਂ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਇੰਨੀਆਂ ਬਖਸ਼ਿਸ਼ਾਂ ਬਖਸ਼ਿਸ਼ ਕਰਕੇ ਇਹ ਸਮੁੱਚੀ ਮਨੁੱਖਤਾ ਦਾ ਭਲਾ ਕਰਨ ਲਈ ਸਤਿਗੁਰੂ ਜੀ ਨੇ ਇਸ ਅਸਥਾਨ ਦੀ ਰਚਨਾ ਰਚੀ ਸੀ। ਪਵਿੱਤਰ ਬਾਉਲੀ ਸਾਹਿਬ ਦੇ ਵੀ ਆਪਾਂ ਇੱਥੇ ਦਰਸ਼ਨ ਕਰਦੇ ਹਾਂ। ਇੱਥੇ ਉਹ ਵੀ ਸਥਾਨ ਚੁਬਾਰਾ ਸਾਹਿਬ, ਜਿੱਥੇ ਸਤਿਗੁਰੂ ਜੀ ਕੀਲੀ ਫੜ ਕੇ ਆਪ ਬੰਦਗੀ ਕਰਦੇ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸ਼ਤਾਬਦੀ ਸਮੁੱਚਾ ਸਿੱਖ ਪੰਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਮੁੱਚੀਆਂ ਸਾਰੀਆਂ ਜਥੇਬੰਦੀਆਂ ਇਹ ਰਲ ਕੇ ਜਿਹੜੀਆਂ ਇਹ ਮਨਾ ਰਹੀਆਂ। ਆਓ ਸਾਰੇ ਜਿੱਥੇ ਮਹਾਨ ਸ਼ਤਾਬਦੀਆਂ ਨੂੰ ਮਨਾਈਏ, ਉੱਥੇ ਮਹਾਨ ਸ਼ਤਾਬਦੀਆਂ ਨੂੰ ਵਸਾਈਏ ਵੀ। ਮਨਾਉਣਾ ਇਸ ਕਰਕੇ ਆ ਕਿ ਉਹ ਸਾਡੀ ਇਹ ਲੰਮੇ ਸਮੇਂ ਤੋਂ ਜਦੋਂ ਵੀ ਸ਼ਤਾਬਦੀ ਆਉਂਦੀ ਆ ਤੇ ਖਾਲਸਾ ਪੰਥ ਇੱਕ ਥਾਂ ਇਕੱਤਰ ਹੋ ਕੇ ਗੁਰਮਤਿ ਕਰਦਾ ਤੇ ਵਸਾਉਣਾ ਆ ਪਵਿੱਤਰ ਗੁਰਬਾਣੀ ਨੂੰ, ਜਿਹੜੀ ਗੁਰਬਾਣੀ ਸਤਿਗੁਰੂ ਜੀ ਨੇ ਸਾਨੂੰ ਗਿਆਰ੍ਹਵੀਂ ਜੋਤ ਦੇ ਵਿੱਚ ਬਖਸ਼ਿਸ਼ ਕੀਤੀ ਸੀ। ਗੁਰ ਸ਼ਬਦ ਦੇ ਪੁਜਾਰੀ ਹੋ ਕੇ ਗੁਰਬਾਣੀ ਗਾਇਨ ਵੀ ਕਰਨੀ, ਗੁਰਬਾਣੀ 'ਤੇ ਵਿਚਾਰ ਵੀ ਕਰਨੀ ਤੇ ਗੁਰਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਉਹ ਜਿਊਣ ਦਾ ਵੀ ਯਤਨ ਕਰਨਾ। ਸੋ ਸਾਰੇ ਸਮੁੱਚੀ ਸੰਗਤ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਤੇ ਸਤਾਰਾਂ ਤਰੀਕ ਨੂੰ ਜਿਹੜਾ ਨਗਰ ਕੀਰਤਨ ਆ ਉਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਉਹ ਸਿੰਬੋਲਿਕ ਤੌਰ ਦੇ ਉੱਤੇ ਉਸ ਸਤਿਗੁਰੂ ਜੀ ਨੂੰ ਸਮਰਪਿਤ ਕਿ ਕਿਵੇਂ ਸਤਿਗੁਰੂ ਜੀ ਗਾਗਰ ਲੈ ਕੇ ਰੋਜ਼ ਰੋਜ਼ਾਨਾ ਅੰਮ੍ਰਿਤ ਵੇਲੇ ਦੋ ਵਜੇ ਉੱਥੋਂ ਗਾਗਰ ਜਲ ਦੀ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਇਸ਼ਨਾਨ ਕਰਾਉਂਦੇ ਸੀ, ਉਹਦੇ ਵਿੱਚ ਵੀ ਵੱਧ ਤੋਂ ਵੱਧ ਸਤਾਰਾਂ ਤਰੀਕ ਨੂੰ ਸ਼ਾਮਲ ਹੋਈਏ। ਸੋ ਫਿਰ ਇੱਕ ਵਾਰੀ ਤੁਹਾਡਾ ਮੀਡੀਆ ਦਾ ਵੀ ਸਮੁੱਚੇ ਤੌਰ ਦੇ ਉੱਤੇ ਮੈਂ ਅੱਜ ਸਾਡੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਜਿਹੜੇ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਉਚੇਚੇ ਤੌਰ 'ਤੇ ਪਹੁੰਚੇ ਤੇ ਸਾਰੇ ਮੇਰੇ ਸਾਥੀ ਸਮੁੱਚੇ ਅਹੁਦੇਦਾਰ ਸਾਹਿਬਾਨ ਤੇ ਬਹੁਤ ਸਾਰੇ ਮੈਂਬਰ ਸਾਹਿਬਾਨ ਉਹ ਉਚੇਚੇ ਤੌਰ 'ਤੇ ਪਹੁੰਚੇ ਆ। ਬਲਵਿੰਦਰ ਸਿੰਘ ਬੇਈ, ਸਾਡਾ ਬੇਈ ਭੂਈ ਵਿਚਾਰਾ ਲੰਬਾ ਅਰਸਾ ਬਿਮਾਰ ਰਿਹਾ, ਪਰ ਅੱਜ ਨੂੰ ਆਦਾ ਜਾਇਆ ਅੱਜ ਜ਼ਿਆਦਾ ਜੀਓ ਆਇਆਂ ਆਖਦਾ, ਕਿਉਂਕਿ ਬਿਮਾਰੀ ਤੋਂ ਬਾਅਦ ਅੱਜ ਇਹ ਸੰਗਤਾਂ ਦੇ ਵਿੱਚ ਪਹੁੰਚੇ। ਤੇ ਸਾਰੇ ਜਿੰਨੇ ਵੀ ਸਾਥੀ ਸਾਰੇ ਤੇ ਖਾਸ ਕਰਕੇ ਸਾਡਾ ਧਾਰਮਿਕ ਪ੍ਰਚਾਰ ਵਿੰਗ, ਉਹ ਤੇ ਇੱਥੇ ਅਸੀਂ ਸ਼ਤਾਬਦੀਆਂ ਦੇ ਵਿੱਚ ਇੱਕ ਇੰਚਾਰਜ ਵੱਖਰਾ ਲਾਇਆ ਆ। ਇਹ ਸਾਰੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸ਼ਤਾਬਦੀ ਨੂੰ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਤੇ ਗੁਰੂ ਸਾਹਿਬ ਦੀ ਅਸੀਸ ਲੈਣ ਲਈ ਇਹ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਦੇ ਪਾਤਰ ਬਣ ਰਹੇ ਆ।
ਪ੍ਰਧਾਨ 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 ਜੀ, ਅ, ਗਵਰਨਰ ਸਾਹਿਬ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵੀਆਈਪੀਜ਼ ਆ ਰਹੇ ਨੇ ਜੀ?
ਬਹੁਤ ਬਹੁਤ ਧੰਨਵਾਦ। ਦੇਖੋ, ਜਿਹੜੀ ਸੋ ਫਾਰ ਸਾਨੂੰ ਇਨਫੋਰਮੇਸ਼ਨ ਆ ਕਿ ਸੋਲਾਂ ਤਰੀਕ ਨੂੰ ਸੀ ਐਮ ਸਾਹਿਬ ਵੀ ਆ ਰਹੇ ਆ, ਕਿਉਂਕਿ ਸਾਨੂੰ ਜਿਹੜੀ ਮਿਲੀ ਇਨਫੋਰਮੇਸ਼ਨ, ਪਰ ਅਸੀਂ ਇਹਨੂੰ ਖੁੱਲ੍ਹਾ ਸੱਦਾ ਦਿੱਤਾ, ਇੱਥੇ ਕੋਈ ਵੀ ਆ ਸਕਦਾ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ ਅਕਬਰ ਬਾਦਸ਼ਾਹ ਬਾਦਸ਼ਾਹ ਸੀ, ਉਹ ਵੀ ਇਸ ਧਰਤੀ 'ਤੇ ਆਇਆ ਤੇ ਇੱਥੇ ਰਾਜੇ ਤੇ ਰੰਕ ਦੀ ਬਰੋਬਰੀ ਆ, ਇੱਥੇ ਕੋਈ ਰਾਜਾ ਨਹੀਂ, ਇੱਥੇ ਸੰਗਤ ਰੂਪੀ ਕੋਈ ਵੀ ਆ ਸਕਦਾ, ਸਾਰਿਆਂ ਨੂੰ ਜੀਓ ਆਇਆਂ ਆਖਦੇ ਆ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਦਿੰਦੇ ਆ।
ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਲੈ ਕੇ ਜਿਹੜੇ ਐਸਜੀਪੀਸੀ ਵੱਲੋਂ ਜਿਹੜੇ ਵਿਸ਼ੇਸ਼ ਪ੍ਰਬੰਧ ਆ, ਜਿਹੜੇ ਵਿਸ਼ੇਸ਼ ਸੰਗਤਾਂ ਨੂੰ, ਉਹਨਾਂ ਨੂੰ ਜਾਣੂ ਕਰਾਇਆ ਜਾਵੇ ਜੀ।
ਅਸੀਂ ਤਕਰੀਬਨ ਲਗਭਗ ਸਵਾ ਸੌ ਏਕੜ ਆਹ ਨਾਲ ਸਾਈਡ 'ਤੇ ਹੈ ਤਾਂ ਉਹ ਸਰਕਾਰ ਦੀ ਪੈਲੀ, ਅਤੇ ਡੀ ਡਿਪਟੀ ਕਮਿਸ਼ਨਰ ਇਸ ਸਥਾਨ ਦੇ ਅਤੇ ਐਸ ਐਸ ਪੀ ਸਾਹਿਬ ਦਾ ਧੰਨਵਾਦ ਕਰਦਾ ਤਰਨ ਤਾਰਨ ਦੇ ਦੋਹਾਂ ਦਾ, ਕਿ ਇਹ ਜਿਹੜੀ ਨਾਲ ਪੈਲੀ ਸੀ ਉਹ ਸਾਨੂੰ ਇਹਨਾਂ ਨੇ ਖਾਲੀ ਵੀ ਕਰਕੇ ਦਿੱਤੀ ਆ। ਅਤੇ ਉੱਥੇ ਜਿੱਥੇ ਵੱਡਾ ਲੰਗਰਾਂ ਦਾ ਪ੍ਰਬੰਧ ਤੁਸੀਂ ਦੇਖਦੇ ਆ, ਆਹ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਜਿਹੜੇ ਆਪਾਂ ਅੰਮ੍ਰਿਤਸਰੋਂ ਆਉਣੇ ਆ ਫਤਿਹਾਬਾਦ ਵਾਲੇ ਪਾਸੇ ਤੋਂ ਉੱਧਰੋਂ, ਅਤੇ ਇੱਥੇ ਇਟਸੈਲਫ ਹੀ ਆ ਜਿੱਥਾਂ ਹੁਣ ਆਪਾਂ ਲੰਗਰ ਹਾਲ ਜਿਹੜਾ ਨਵਾਂ ਚਾਲੂ ਕੀਤਾ, ਇਹ ਵੀ ਤਕਰੀਬਨ ਸਾਡੇ ਕੋਲ ਸੌ ਤੋਂ ਵੱਧ ਜਿਹੜੇ ਆ ਮਹਾਂਪੁਰਸ਼ਾਂ ਨੇ ਲੰਗਰਾਂ ਦਾ ਪ੍ਰਬੰਧ ਕੀਤਾ, ਅਤੇ ਅਸੀਂ ਇਹ ਤੋਂ ਜ਼ਿਆਦਾ ਪਾਰਕਿੰਗ ਦਾ ਪ੍ਰਬੰਧ ਕੀਤਾ ਤਾਂ ਕਿ ਲੋਕਾਂ ਨੂੰ ਜਿਹੜੀ ਉਹ ਕੋਈ ਆਪਣੇ ਉਹਦੇ ਵਿੱਚ ਰੋਕ ਨਾ ਲੱਗੇ। ਉਹ ਤੋਂ ਬਾਅਦ ਫਿਰ ਕਿਉਂਕਿ ਲੋਕਾਂ ਨੇ ਵਾਸ਼ਰੂਮਾਂ ਦੀ ਲੋੜ ਹੁੰਦੀ ਆ, ਉਹ ਵੀ ਅਸੀਂ ਵੱਧ ਤੋਂ ਵੱਧ ਯਤਨ ਕੀਤਾ। ਚਾਰ ਕੁ ਸੌ ਦੀ ਇਹਨੇ ਰੱਖੀ ਸੀ, ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਤੌਰ 'ਤੇ ਵੀ ਇੱਕ ਹੋਰ ਯਤਨ ਕਰ ਲਈਏ ਕਿ ਵੱਧ ਤੋਂ ਵੱਧ ਕਰੀਏ। ਸੋ ਸਾਰੀਆਂ ਵਿਵਸਥਾਵਾਂ ਜਿਹੜੀਆਂ ਆ ਉਹ ਇੱਥੇ ਪਹਿਲਾਂ ਕਰ ਦਿੱਤੀਆਂ ਗਈਆਂ।
ਜਿਹੜੀ ਦੂਰ ਦੁਰਾਡੇ ਸੰਗਤ ਆਉਂਦੀ ਆ, ਉਹਨਾਂ ਦੇ ਰਿਹਾਇਸ਼ੀ ਪ੍ਰਬੰਧ ਵੀ ਹੈਗਾ ਜੀ ਇੱਥੇ?
ਰਿਹਾਇਸ਼ੀ ਪ੍ਰਬੰਧ ਕਿਉਂਕਿ ਅੱਜ ਤਾਂ ਹੁਣ ਲੋਕਾਂ ਦਾ ਹਰ ਇੱਕ ਦਾ ਇਹ ਰੁਝਾਨ ਹੁੰਦਾ ਵੀ ਮੈਂ ਸਵੇਰੇ ਆਵਾਂ ਅਤੇ ਸ਼ਾਮ ਨੂੰ ਮੁੜ ਜਾਵਾਂ, ਪਰ ਅਸੀਂ ਉਹਦੇ ਵੀ ਯਥਾ ਸ਼ਕਤੀ ਮੁਤਾਬਕ ਉਹਦਾ ਵੀ ਪ੍ਰਬੰਧ ਜਿਹੜਾ ਉਚੇਚੇ ਤੌਰ 'ਤੇ ਕਰ ਰਹੇ ਹਾਂ ਤਾਂ ਕਿ ਜੇ ਕਿਸੇ ਨੇ ਰਾਤ ਰਹਿਣਾ ਤਾਂ ਉਹਨੂੰ ਕੋਈ ਜਿਹੜੀ ਆ ਪਰੇਸ਼ਾਨੀ ਨਾ ਆਵੇ।
ਤੇ ਪ੍ਰਧਾਨ ਜੀ, ਕੋਈ ਲੰਮੇ ਸਮੇਂ ਦੇ ਇੱਥੇ ਗੋਇੰਦਵਾਲ ਸਾਹਿਬ ਵਾਸਤੇ ਕੋਈ ਪ੍ਰੋਜੈਕਟ ਐਸਜੀਪੀਸੀ ਵੱਲੋਂ?
ਦੇਖੋ ਦੇਖੋ ਮੈਂ ਤੁਹਾਨੂੰ, ਤੁਸੀਂ ਪਹਿਲੀ ਵਾਰੀ ਪਿਛਲੀ ਵਾਰ ਵੀ ਮੈਨੂੰ ਇਹ ਸਵਾਲ ਕੀਤਾ ਸੀ, ਮੈਂ ਕਰਨੇ 'ਚ ਯਕੀਨ ਰੱਖਦਾ, ਮੈਂ ਕਹਿਣ 'ਚ ਯਕੀਨ ਨਹੀਂ ਰੱਖਦਾ।
ਜੀ ਜੀ
ਅਸੀਂ ਹੁਣ ਵੀ ਜਿੰਨੇ ਤੱਕ ਪ੍ਰੋਜੈਕਟ ਰੱਖੇ ਆ, ਅਸੀਂ ਕਰਕੇ ਜਦੋਂ ਉਹਨਾਂ ਦਾ ਉਦਘਾਟਨ ਹੁੰਦਾ ਉਦੋਂ ਹੀ ਡਿਸਕਲੋਜ਼ ਕਰਦੇ ਹਾਂ। ਅਤੇ ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਉਹ ਫਿਰ ਤੁਸੀਂ ਕਹਿਣਾ ਜੀ ਦੋ ਸਾਲ ਪਹਿਲਾਂ ਆਹ ਅਨਾਉਂਸ ਕਰ ਗਏ ਸੀ, ਅਤੇ ਗੁਰੂ ਸਾਹਿਬ ਦੀ ਸ਼ਤਾਬਦੀ ਮਨਾ ਰਹੇ ਹਾਂ, ਅਤੇ ਗੁਰੂ ਸਾਹਿਬ ਆਪ ਹੀ ਕਿਰਪਾ ਕਰਨਗੇ। ਮਨੁੱਖ ਮਾਤਰ ਤਾਂ ਇੱਕ ਉੱਦਮ ਕਰ ਸਕਦਾ, ਅਤੇ ਗੁਰੂ ਨੇ ਚਾਹਿਆ ਤਾਂ ਕੋਈ ਨਹੀਂ, ਇਹਦੇ ਵਿੱਚ ਵੀ ਵੱਡਾ ਯੋਗਦਾਨ ਫਿਰ ਆਪਾਂ ਪਾਵਾਂਗੇ।
ਠੀਕ ਹੈ ਜੀ, ਧੰਨਵਾਦ।
Thank you.
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸਿੱਖ ਕੌਮ ਜੋ ਦੁਨੀਆ 'ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਮੰਨਦੇ ਆ ਆਪਣਾ ਗੁਰੂ, ਸਾਰੀ ਦੁਨੀਆ 'ਤੇ ਜਿਹੜਾ ਦਿਨ ਹੈ ਬਹੁਤ ਹੀ ਸਤਿਕਾਰਯੋਗ ਅਤੇ ਇਤਿਹਾਸਕ ਦਿਹਾੜਾ ਹੈ। ਜਦੋਂ ਕਿ ਅਸੀਂ ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਮਨਾ ਰਹੇ ਹਾਂ ਅਤੇ ਗੁਰੂ ਰਾਮਦਾਸ ਜੀ ਦਾ ਗੁਰਤਾ ਦਿਵਸ ਗੁਰਗੱਦੀ ਮਨਾ ਰਹੇ ਹਾਂ। ਗੁਰੂ ਜੀ ਸਾਰੇ ਗੁਰੂਆਂ ਨੇ ਵੱਖ-ਵੱਖ ਸਮੇਂ 'ਤੇ ਦੁਨੀਆ ਨੂੰ ਪਰਮਾਤਮਾ ਦਾ ਰਸਤਾ, ਇਨਸਾਨ ਨੂੰ ਇਨਸਾਨ ਨਾਲ ਪਿਆਰ ਕਰਨਾ, ਜ਼ੁਲਮ ਦੇ ਖਿਲਾਫ ਲੜਨਾ, ਇਹ ਸਾਰੀਆਂ ਚੀਜ਼ਾਂ ਸਿਖਾਈਆਂ। ਪਰ ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ ਦਾ ਜੋ ਉਹਨਾਂ ਨੇ ਇਤਿਹਾਸਕ ਕਾਰਨਾਮੇ ਕੀਤੇ ਕਿ ਲੰਗਰ ਦੀ ਪ੍ਰਥਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ, ਉਹਨੂੰ ਬਕਾਇਦਾ ਰੂਪ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਚਲਾਇਆ। ਔਰ ਉਸ ਵੇਲੇ ਜੋ ਇਸ ਤੋਂ ਵੀ ਵੱਡੀਆਂ ਗੱਲਾਂ ਸਨ, ਸਮਾਜ 'ਚ ਬੁਰਾਈਆਂ ਸਨ, ਸਤੀ ਪ੍ਰਥਾ ਨੂੰ ਖਤਮ ਕੀਤਾ। ਪੁਨਰ ਵਿਆਹ ਜਿਹੜਾ ਕਿ ਉਸ ਵੇਲੇ ਬਿਲਕੁਲ ਨਹੀਂ ਸੀ, ਉਸ ਵਾਸਤੇ ਦੁਬਾਰਾ ਸੰਗਤ ਨੂੰ ਕਿਹਾ ਕਿ ਠੀਕ ਹੈ, ਪੁਨਰ ਵਿਆਹ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਦੀਆਂ ਸਮਾਜਿਕ ਬੁਰਾਈਆਂ ਨੂੰ ਵੀ ਦੂਰ ਕੀਤਾ, ਨਾਲ ਦੀ ਨਾਲ ਜੋ ਪਰਮਾਤਮਾ ਦੇ ਨਾਲ ਸੰਗਤ ਨੂੰ ਜੋੜਿਆ। ਬੜੇ ਨਿਮਰਤਾ ਦੇ ਪੁੰਜ ਸਨ, ਉਹਨਾਂ ਦੀ ਜ਼ਿੰਦਗੀ 'ਚ ਬੜੀਆਂ ਔਕੜਾਂ ਆਈਆਂ, ਤਕਰੀਬਨ ਇਤਿਹਾਸ ਤੁਸੀਂ ਸਾਰੇ ਪੜ੍ਹਦੇ ਹੋ, ਲੇਕਿਨ ਸਾਰਿਆਂ ਨੂੰ ਸਹਿੰਦੇ ਹੋਏ ਉਹਨਾਂ ਨੇ ਜਿਵੇਂ ਇੱਥੇ ਬਾਉਲੀ ਸਾਹਿਬ ਬਣਾਉਣਾ, ਇਸ ਤਰ੍ਹਾਂ ਦੇ ਜੋ ਕਾਰਨਾਮੇ ਧਰਮ ਨਾਲ ਸੰਗਤ ਨੂੰ ਵੱਧ ਤੋਂ ਵੱਧ ਜੋੜਨਾ, ਇਹ ਉਹਨਾਂ ਦਾ ਇੱਕ ਸਭ ਤੋਂ ਮਹੱਤਵਪੂਰਨ ਜੋ ਜ਼ਿੰਦਗੀ ਦੇ ਕਾਰਨਾਮੇ ਸਨ। ਜਿੱਥੇ ਉਹਨਾਂ ਨੇ ਗੁਰੂ ਰਾਮਦਾਸ ਜੀ 'ਤੇ ਬਖਸ਼ਿਸ਼ ਕਰਕੇ ਉਹਨਾਂ ਨੂੰ ਗੁਰਗੱਦੀ ਸੌਂਪੀ, ਉੱਥੇ ਆਪਣੀ ਜ਼ਿੰਦਗੀ 'ਚ ਵੀ ਜੋ ਕਿ ਸਭ ਤੋਂ ਵਡੇਰੀ ਉਮਰ ਦੇ ਸਾਡੇ ਗੁਰੂ ਸਾਹਿਬਾਨ ਸਨ, ਅਤੇ ਉਸ ਸਮੇਂ ਇਸ ਉਮਰ ਦੇ ਵਿੱਚ ਉਸ ਵੇਲੇ ਸਮਾਜ ਦੇ ਵਿੱਚ ਰਿਸ਼ਤੇਦਾਰੀ ਜਾ ਕੇ ਸੇਵਾ ਕਰਨੀ ਬੜਾ ਲੋਕ ਇਹ ਸਮਝਦੇ ਸੀ ਕਿ ਠੀਕ ਗੱਲ ਨਹੀਂ, ਲੇਕਿਨ ਗੁਰੂ ਜੀ ਨੂੰ ਕਿਉਂਕਿ ਪਰਮਾਤਮਾ 'ਚ ਵਿਸ਼ਵਾਸ ਸੀ, ਗੁਰੂ ਨੂੰ ਪਰਮਾਤਮਾ ਦਾ ਅੰਗਦ ਦੇਵ ਜੀ ਰੂਪ ਮੰਨਦੇ ਸਨ, ਤਾਂ ਉਹਨਾਂ ਨੇ ਬਾਵਜੂਦ ਰਿਸ਼ਤੇਦਾਰੀ ਦੇ ਉੱਥੇ ਆ ਕੇ ਜੋ ਬਾਰਾਂ ਸਾਲ ਸੇਵਾ ਕੀਤੀ, ਇਸ ਉਮਰ ਦੇ ਵਿੱਚ ਜੋ ਕਿ ਸੱਠ ਸਾਲ ਤੋਂ ਉਮਰ ਵੱਡੀ ਹੋ ਚੁੱਕੀ ਸੀ, ਮੇਰਾ ਖਿਆਲ ਹੈ ਦੁਨੀਆ 'ਚ ਇਤਿਹਾਸਕ ਇਹ ਕਾਰਨਾਮਾ ਹੈ। ਸੋ ਇਸ ਤੋਂ ਕੀ ਹੈ ਕਿ ਉਹਨਾਂ 'ਚ ਕਿੰਨੀ ਨਿਮਰਤਾ ਸੀ, ਕਿੰਨੀ ਸੇਵਾ ਭਾਵਨਾ ਸੀ, ਕਿੰਨਾ ਪਰਮਾਤਮਾ ਪ੍ਰਤੀ ਸ਼ਰਧਾ ਸੀ। ਇਸੇ ਕਾਰਨ ਹੀ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਨੂੰ ਗੁਰਗੱਦੀ ਸੌਂਪੀ। ਸੋ ਇਸ ਕਰਕੇ ਅੱਜ ਦੇ ਦਿਨ 'ਤੇ ਜਦੋਂ ਉਹਨਾਂ ਦਾ ਦਿਨ ਮਨਾ ਰਹੇ ਹਾਂ, ਗੁਰੂ ਰਾਮਦਾਸ ਜੀ ਜਿਨ੍ਹਾਂ ਨੇ ਉਸ ਤੋਂ ਵੀ ਅੱਗੇ ਪੂਰਨੇ ਪਾਏ ਸਿੱਖ ਕੌਮ ਵਾਸਤੇ, ਉਹਨਾਂ ਦਾ ਵੀ ਸਾਢੇ ਚਾਰ ਸੌ ਸਾਲਾ ਮਨਾ ਰਹੇ ਹਾਂ। ਤਾਂ ਜਿੱਥੇ ਮੈਥੋਂ ਪਹਿਲਾਂ ਪ੍ਰਧਾਨ ਜੀ ਨੇ ਕਿਹਾ ਕਿ ਸਾਰੇ ਸਿੱਖ ਸੰਗਤ ਨੂੰ ਨਹੀਂ, ਸਾਰੀ ਦੁਨੀਆ ਦੇ ਕੋਈ ਵੀ ਧਰਮ ਹੈ, ਸਭ ਨੂੰ ਖੁੱਲ੍ਹਾ ਸੱਦਾ ਹੈ ਕਿ ਆਓ, ਇਹ ਉਹ ਸਥਾਨ ਹੈ ਜਿੱਥੇ ਸਰਬੱਤ ਦੇ ਭਲੇ ਵਾਸਤੇ ਇਸ ਘਰ 'ਚ ਕਿਸੇ ਨੂੰ ਰੋਕ ਨਹੀਂ, ਕਿਸੇ ਨੂੰ ਟੋਕ ਨਹੀਂ। ਉਸ ਸਮੇਂ ਮੁਗਲ ਕਿਸ ਤਰ੍ਹਾਂ ਦੇ ਬਾਦਸ਼ਾਹ ਸਨ, ਇਸ ਦਰਬਾਰ 'ਚ ਆ ਕੇ ਮੁਗਲ ਬਾਦਸ਼ਾਹ ਨਤਮਸਤਕ ਹੁੰਦੇ ਰਹੇ, ਭਾਵੇਂ ਉਹ ਬਾਬਰ ਸੀ, ਭਾਵੇਂ ਹੁਮਾਯੂੰ ਸੀ। ਅਤੇ ਅਕਬਰ ਤਾਂ ਆ ਕੇ ਜਦੋਂ ਗੁਰੂ ਜੀ ਪਾਸ ਆਇਆ ਅਤੇ ਉਹਨਾਂ ਨੂੰ ਲੰਗਰ 'ਚ ਬਿਠਾ ਕੇ ਲੰਗਰ ਛਕਾਇਆ, ਇਹ ਵੀ ਉਸ ਵੇਲੇ ਦੀ ਅਨੋਖੀ ਮਿਸਾਲ ਸੀ, ਜਦੋਂ ਕਿ ਇੱਕ ਪੁਰਖੀ ਰਾਜ ਸੀ ਔਰ ਮੁਗਲ ਸਾਡੇ ਇਸ ਦੇਸ਼ ਦੇ ਵੀ ਸਨ, ਉਹਨਾਂ ਦਾ ਧਰਮ ਵੀ ਵੱਖਰਾ ਸੀ। ਅਤੇ ਉਸ ਵੇਲੇ ਇੱਕ ਇਹ ਬੜੀ ਵੱਡੀ ਜਿਹੜੀ ਸੀ ਪ੍ਰਥਾ, ਇਹ ਇਸ ਕਰਕੇ ਪਾਈ ਕਿ ਕਿੰਨੇ ਇਰਾਦੇ ਦੇ ਦ੍ਰਿੜ ਸਨ ਕਿ ਬਾਦਸ਼ਾਹ ਆ ਗਿਆ ਨਹੀਂ, ਉਹੀ ਜੋ ਸੰਗਤ ਹੈ ਉਸੇ ਪੰਗਤ 'ਚ ਤੁਸੀਂ ਬੈਠੋ, ਇਹ ਬਰਾਬਰਤਾ ਦਾ ਸੰਦੇਸ਼ ਦਿੱਤਾ। ਸੋ ਅੱਜ ਜਦੋਂ ਇਸ ਤਰ੍ਹਾਂ ਦੇ ਗੁਰੂ ਦਾ ਅਸੀਂ ਸਾਢੇ ਚਾਰ ਸੌ ਸਾਲਾ ਮਨਾ ਰਹੇ ਹਾਂ, ਤਾਂ ਸਾਰੀ ਦੁਨੀਆ ਨੂੰ ਜੋ ਅੱਜ ਹਾਲਾਤ ਹੈ, ਇਹਨਾਂ ਹਾਲਾਤਾਂ 'ਚ ਗੁਰੂ ਗ੍ਰੰਥ ਸਾਹਿਬ ਤੋਂ ਅਤੇ ਗੁਰੂ ਸਾਹਿਬਾਨ ਤੋਂ ਸੇਧ ਲੈਣੀ ਚਾਹੀਦੀ ਹੈ, ਤਾਂ ਕਿ ਦੁਨੀਆ 'ਤੇ ਅਮਨ ਸ਼ਾਂਤੀ ਹੋਵੇ, ਭਾਈਚਾਰਕ ਸਾਂਝ ਹੋਵੇ, ਪਿਆਰ ਹੋਵੇ, ਬੁਰਾਈਆਂ ਤੋਂ ਜੋ ਹੈ ਇਹ ਸੰਸਾਰ ਬਚ ਕੇ ਅੱਛੇ ਰਸਤੇ ਚੱਲ ਕੇ ਆਪਣੀ ਜ਼ਿੰਦਗੀ ਸਫਲ ਕਰਨ। ਸਿੱਖ ਕੌਮ ਨੂੰ ਵੀ ਸਾਰੀ ਨੂੰ ਪ੍ਰਧਾਨ ਜੀ ਨੇ ਕਿਹਾ, ਮੈਂ ਵੀ ਬੇਨਤੀ ਕਰਦਾ ਕਿ ਆਓ ਇਸ ਦਿਨ 'ਤੇ ਆਪਾਂ ਗੁਰੂ ਸਾਹਿਬ ਤੋਂ ਸਬਕ ਲਈਏ ਕਿ ਨਿਮਰਤਾ ਚਾਹੀਏ, ਇੱਕ ਦੂਸਰੇ ਨੂੰ ਪਿਆਰ ਕਰਨ ਸਿੱਖੀਏ। ਕਿਸੇ ਵੇਲੇ ਕਿੰਨੇ ਔਖੇ ਸਮਾਂ ਸਨ, ਬਾਰਾਂ ਮਿਸਲਾਂ ਸਨ, ਲੇਕਿਨ ਜਦੋਂ ਗੁਰੂ ਦੀ ਸ਼ਰਨ ਆ ਜਾਂਦੇ ਸੀ ਤਾਂ ਹਥਿਆਰ ਪਾਸੇ ਧਰ ਦਿੰਦੇ ਸੀ, ਇਕੱਠੇ ਹੋ ਕੇ ਗੁਰਮਤਾ ਕਰਦੇ ਸੀ, ਉਸ ਗੁਰਮਤਿ 'ਤੇ ਅਮਲ ਕਰਦੇ ਸੀ। ਅੱਜ ਵੀ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਇਸ ਦਿਹਾੜੇ 'ਤੇ ਜਦੋਂ ਅਸੀਂ ਨਤਮਸਤਕ ਹੁੰਦੇ ਹਾਂ, ਸਭ ਆਪਣੇ ਦਿਲ 'ਚੋਂ ਗੱਲਾਂ ਕੱਢ ਦਈਏ ਔਰ ਗੁਰੂ ਦੇ ਸ਼ਰਨੀ ਆ ਕੇ ਲੱਗ ਕੇ ਗੁਰੂ ਤੋਂ ਬਖਸ਼ਿਸ਼ ਮੰਗੀਏ ਕਿ ਇੱਕ ਦੂਜੇ ਨੂੰ ਪਿਆਰ ਕਰੀਏ। ਔਰ ਸਿੱਖ ਗੁਰੂਆਂ ਸਾਹਿਬਾਨ ਦਾ ਜੋ ਸੰਦੇਸ਼ ਹੈ, ਜੋ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਹੈ, ਜਿਸ ਨੂੰ ਦੁਨੀਆ 'ਤੇ ਸਾਇੰਸ ਇਸ ਤੋਂ ਪਹੁੰਚ ਚੁੱਕੀ ਹੈ, ਕਿਤੇ ਵੀ ਕੋਈ ਉਸ 'ਤੇ ਲਫ਼ਜ਼ ਨਹੀਂ ਕਰ ਸਕਦੇ ਇੱਧਰ ਉੱਧਰ। ਅੱਜ ਉਸ ਸੰਦੇਸ਼ ਨੂੰ ਜਿਹੜਾ ਹੈ ਅਸੀਂ ਪ੍ਰਫੁੱਲਤ ਹੋਵੇ ਤਾਂ ਕਿ ਦੁਨੀਆ 'ਚ ਅਮਨ ਸ਼ਾਂਤੀ ਹੋਵੇ, ਸਿੱਖ ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ ਗੁਰੂ ਕਿਰਪਾ ਨਾਲ। ਇਸ ਲਫ਼ਜ਼ ਕਹਿੰਦਾ ਹੋਇਆ ਮੈਂ ਸਾਰੀ ਦੁਨੀਆ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਆਓ ਇੱਥੇ ਨਤਮਸਤਕ ਹੋਈਏ, ਉਹਨਾਂ ਦਿਨ ਮਨਾ ਕੇ ਇਹ ਸਭ ਗ੍ਰਹਿਣ ਕਰੀਏ। ਇਹਨਾਂ ਲਫ਼ਜ਼ਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅੱਜ ਸੰਤ ਬਾਬਾ ਘੋਲਾ ਸਿੰਘ ਜੀ ਹੁਣਾਂ ਨੂੰ ਜੋ ਕਾਰ ਸੇਵਾ ਸਰਾਵਾਂ ਦੇ ਤੌਰ ਤੇ ਸੇਵਾ ਸੌਂਪੀ ਗਈ ਸੀ, ਉਹਦੀ ਦੋ ਸਰਾਵਾਂ ਸੰਪੂਰਨਤਾਈ ਹੋਈ ਹੈ, ਦੋ ਮੰਜ਼ਲੀਆਂ। ਉਸ ਦੀ ਜੋ ਹੈ ਸਾਂਭ ਸੰਭਾਈ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਜਾ ਰਹੀ ਹੈ ਮਹਾਂਪੁਰਖਾਂ ਵੱਲੋਂ, ਜਿਸ ਦੇ ਵਿੱਚ ਆ ਸਮੂਹ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਭਾਰੀ ਸਹਿਯੋਗ ਦਿੱਤਾ ਔਰ ਸਹਿਯੋਗ ਦੇ ਕਰਕੇ ਇਹਨਾਂ ਸੇਵਾਵਾਂ ਨੂੰ ਸੰਪੂਰਨਤਾਈ ਕਰਨ ਵਾਸਤੇ ਬੜਾ ਭਾਰੀ ਸਹਿਯੋਗ ਦਿੱਤਾ। ਸਭ ਦਾ ਧੰਨਵਾਦ। ਅੱਜ ਦੇ ਸਮੁੱਚੇ ਸਮਾਗਮ ਦੀਆਂ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਸਰਾਵਾਂ ਦੀ ਸੇਵਾ, ਲੰਗਰਾਂ ਦੀ ਸੇਵਾ ਔਰ ਆਈ ਗਈ ਸੰਗਤ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜੀਓ ਆਇਆਂ, ਮਹਾਂਪੁਰਖਾਂ ਵੱਲੋਂ ਹੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।